ਖਜੂਰਲਾ ਦੇ ਅੰਦਰ ਬੜਾ ਮਹਾਨ ਉਪਰਾਲਾ ਕੀਤਾ ਗਿਆ ਹੈਗਾ ਵਾ, ਅ, ਕੀ ਕਿਸ ਤਰ੍ਹਾਂ ਦਾ ਕੈਂਪ ਦਾ ਆਯੋਜਨ ਕੀਤਾ ਗਿਆ ਹੈਗਾ ਜੀ?
ਇਹ ਇਸ ਸਾਲ ਹੀ ਨਹੀਂ, ਇਹ ਪਰਿਵਾਰ ਵੱਲੋਂ ਹਰ ਸਾਲ ਪਿਛਲੇ ਬਹੁਤ ਸਾਰੇ ਸਾਲਾਂ ਤੋਂ ਇਹ ਜੋ ਪਰਿਵਾਰ ਹੈ, ਇਹ ਸੇਵਾ ਨਿਭਾ ਰਿਹਾ ਹੈ।
ਜੀ।
ਔਰ ਇਹਦੇ ਵਿੱਚ ਕੀ ਹੈ ਕਿ ਜਿਹੜੀ ਜੋ ਲੋੜਵੰਦ ਪਰਿਵਾਰ ਹਨ, ਜੋ ਗਰੀਬ ਪਰਿਵਾਰ ਹਨ, ਉਹਨਾਂ ਨੂੰ ਬਹੁਤ ਫਾਇਦਾ ਹੁੰਦਾ ਹੈ, ਜਿਨ੍ਹਾਂ ਦਾ ਆਪਰੇਸ਼ਨ ਜੇ ਪ੍ਰਾਈਵੇਟ ਤੌਰ 'ਤੇ ਆਵੇ ਤਾਂ ਚੌਦਾਂ ਪੰਦਰਾਂ ਹਜ਼ਾਰ ਦਾ ਖਰਚਾ, ਜੋ ਕਿ ਅੱਜ ਕੱਲ੍ਹ ਤੁਸੀਂ ਦੇਖੋ ਕਿ ਕਾਫੀ ਜ਼ਿਆਦਾ ਬੋਝ ਹੁੰਦਾ ਹੈ, ਪਰ ਇਹ ਫ੍ਰੀ ਕਰਵਾਉਂਦੇ ਹਨ।
ਜੀ। ਜੀ।
ਔਰ ਸਾਡਾ ਵੀ ਬੜੀ ਖੁਸ਼ਕਿਸਮਤੀ ਹੈ ਕਿ ਅਸੀਂ ਇਹਨਾਂ ਦੇ ਨਾਲ ਜੁੜੇ ਹੋਏ ਹਾਂ ਔਰ ਸਾਡਾ ਵੀ ਸੇਵਾ ਦੇ ਵਿੱਚ ਯੋਗਦਾਨ ਪੈ ਜਾਂਦਾ ਡਾਕਟਰ ਰਾਜਨ ਆਈ ਕੇਅਰ ਹਸਪੀਟਲ ਫਗਵਾੜਾ ਦਾ।
ਜੀ।
ਔਰ ਮੈਂ ਇਹ ਸ਼ੁਭਕਾਮਨਾਵਾਂ ਵੀ ਦਿੰਦਾ ਹਾਂ ਕੈਂਪ ਦੇ ਬਾਰੇ ਕਿ ਇਸ ਤਰੀਕੇ ਦੇ ਨਾਲ ਹੀ ਇਹ ਹਰ ਸਾਲ ਜੋ ਉਪਰਾਲਾ ਕਰਦੇ ਹਨ, ਇਹ ਉਪਰਾਲਾ ਕਰਦੇ ਰਹਿਣ ਤਾਂ ਕਿ ਜੋ ਲੋੜਵੰਦ ਹਨ, ਜੋ ਗਰੀਬ ਹਨ, ਉਹਨਾਂ ਨੂੰ ਫਾਇਦਾ ਹੋ ਸਕੇ, ਉਹਨਾਂ ਨੂੰ ਅੱਖਾਂ ਦੀ ਰੋਸ਼ਨੀ ਮਿਲ ਸਕੇ ਔਰ ਉਹ ਬਹੁਤ ਹੋਰ ਸਾਲਾਂ ਤੱਕ ਵੀ ਜੋ ਇਹ ਸੁੰਦਰ ਜਹਾਨ ਹੈ ਉਸ ਨੂੰ ਦੇਖ ਸਕਣ।
ਸੋ ਸੋ ਡਾਕਟਰ ਸਾਹਿਬ, ਅ, ਡਾਕਟਰ ਰਾਜਨ ਆਈ ਕੇਅਰ 'ਤੇ ਪ- ਲੋਕਾਂ ਨੂੰ ਖਾਸ ਤੌਰ 'ਤੇ ਪੂਰੇ ਪੰਜਾਬ ਦੇ ਨਾਲ ਇਲਾਕੇ ਦੀ ਗੱਲ ਕਰੀਏ ਬੜਾ ਮਾਣ ਹੈਗਾ ਵਾ, ਬੜਾ ਵਿਸ਼ਵਾਸ ਔਰ ਯਕੀਨ ਹੈਗਾ। ਬੜੀ ਖੁਸ਼ੀ ਸੀ ਉਹਨਾਂ ਕਿ ਲੋਕ ਇੱਥੇ ਕੈਂਪ ਲਗਾਇਆ ਗਿਆ ਖਾਸ ਤੌਰ ਤੁਹਾਡੀ ਟੀਮ ਦੇ ਵੱਲੋਂ ਔਰ ਖਾਸ ਤੌਰ 'ਤੇ ਪੱਚੀਆਂ ਪਿੰਡਾਂ ਨੂੰ ਮੈਸੇਜ ਲਾਇਆ ਗਿਆ ਸੀਗਾ। ਕਿਸ ਤਰ੍ਹਾਂ ਦਾ ਕੈਂਪ ਔਰ ਕਿੰਨੇ ਤੋਂ ਕਿੰਨੇ ਵਜੇ ਤੱਕ ਚੱਲੇਗਾ ਔਰ ਜਿਨ੍ਹਾਂ ਲੋਕਾਂ ਦੇ ਅ, ਜ਼ਰੂਰਤਮੰਦ ਆਪਰੇਸ਼ਨ ਹੋਣੇ ਹੈਗੇ ਆ, ਉਹ ਕਿਸ ਤਰ੍ਹਾਂ ਅ, ਇਸ ਦਾ ਲਾਭ ਲੈ ਸਕਦੇ ਹੈਗੇ ਆ?
ਉਹਦਾ ਇਹ ਹੈ ਕਿ ਸਾਡੀ ਜੋ ਟੀਮ ਹੈ ਉਹ ਪੂਰੀ ਤਰ੍ਹਾਂ ਟ੍ਰੇਨਡ ਹੈ। ਵੱਡੇ ਵੱਡੇ ਜੋ ਕੈਂਪਸ ਦੇ ਆਯੋਜਨ ਕੀਤੇ ਜਾਂਦੇ ਹਨ, ਅਸੀਂ ਬਹੁਤ ਪਿਆਰ ਦੇ ਨਾਲ ਜੋ ਪੇਸ਼ੈਂਟ ਹੈ ਉਹਨਾਂ ਨੂੰ ਜੋ ਹੈ ਉਹਨਾਂ ਦੇ ਨਾਲ ਅ, ਵਾਰਤਾਲਾਪ ਕਰਦੇ ਹਾਂ, ਉਹਨਾਂ ਨੂੰ ਡਾਇਰੈਕਸ਼ਨਸ ਦੱਸਦੇ ਹਾਂ ਕਿ ਕਿਸ ਤਰ੍ਹਾਂ ਤੁਸੀਂ ਆਪਣਾ ਅ, ਅ, ਜੋ ਹੈ ਅੱਖਾਂ ਦਾ ਧਿਆਨ ਰੱਖਣਾ ਹੈ।
ਜੀ। ਜੀ।
ਔਰ ਹਰ ਸਾਲ ਮੇਰੇ ਖਿਆਲ ਇਹਨਾਂ ਦੇ ਸੌ ਤੋਂ ਜ਼ਿਆਦਾ ਆਪਰੇਸ਼ਨ ਜਿਹੜੇ ਹੁੰਦੇ ਹਨ ਹੁੰਦੇ ਹਨ। ਅੱਜ ਵੀ ਬਹੁਤ ਭਾਰੀ ਰਸ਼ ਹੈ ਔਰ ਹਜ਼ਾਰ ਦੇ ਕਰੀਬ ਜੋ ਪੇਸ਼ੈਂਟ ਹੈ ਉਹਨਾਂ ਦੀ ਓ ਪੀ ਡੀ ਹੁੰਦੀ ਹੈ ਔਰ ਆਪਰੇਸ਼ਨ ਜੋ ਹਨ ਉਹ ਸਾਡੇ ਡਾਕਟਰ ਰਾਜਨ ਆਈ ਕੇਅਰ ਹਸਪੀਟਲ ਫਗਵਾੜਾ ਵਿੱਚ ਇੱਥੋਂ ਟੀਮ ਲੈ ਕੇ ਜਾਏਗੀ, ਇਹਨਾਂ ਦੀ ਹੈਲਪ ਦੇ ਨਾਲ ਹੁੰਦੀ ਹੈ।
ਜੀ। ਜੀ।
ਔਰ ਅਸ਼ੋਕ ਮਹਿਰਾ ਜੀ, ਇਹ ਵੀ ਸਾਡੇ ਨਾਲ ਜੋ ਬਹੁਤ ਸਾਲਾਂ ਤੋਂ ਅਸੀਂ ਇਹਨਾਂ ਨੂੰ ਦੇਖਦੇ ਆ ਰਹੇ, ਇਹ ਵੀ ਜੁੜੇ ਹਨ ਔਰ ਪੂਰਾ ਪਰਿਵਾਰ ਜੋ ਹੈ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਜੀ। ਗੱਲਬਾਤ ਕਰਨ ਲਈ ਧੰਨਵਾਦ।
ਸਾਡੇ ਪਿੰਡ ਵੀ ਹੋ ਰਿਹਾ ਤੇਰਾਂ ਤਰੀਕ ਨੂੰ ਲਖਨਪਾਲ ਪਿੰਡ।
ਅੱਛਾ ਅੱਛਾ। ਨੈਕਸਟ ਵਾਰ ਤੁਹਾਡਾ
ਸਰ, ਤੁਸੀਂ ਕੁਝ ਕਹਿਣਾ ਚਾਹੋਗੇ?
ਉਹ ਵੀ ਆਪਾਂ ਸ਼ੁਰੂ ਕਰਵਾਇਆ ਆ।
ਡਾਕਟਰ ਸਾਹਿਬ ਖੁਦ ਇੱਥੇ ਪਹੁੰਚੇ ਹੈਗੇ ਆ, ਤੁਸੀਂ ਕੁਝ ਕਹਿਣਾ ਚਾਹੋਗੇ ਇਸ?
ਹਾਂਜੀ, ਨਹੀਂ ਨਹੀਂ, ਠੀਕ ਹੈ, ਡਾਕਟਰ ਨੇ ਬਹੁਤ ਕਹਿਤਾ, ਰਜਨੀ ਨੇ ਬਹੁਤ ਕਹਿਤਾ, ਅਸ਼ੋਕ ਆ, ਅਸ਼ੋਕ ਆ, ਇਹ ਵੀ ਸਾਡਾ ਭਤੀਜਾ ਆ ਜੀ।
ਤੁਸੀਂ ਬੜਾ ਮਹਾਨ ਉਪਰਾਲਾ।
ਅੱਛਾ ਅੱਛਾ।
ਹਾਂ।
ਮੈਡਮ, ਪਿੰਡ ਖਜੂਰਲਾ ਦੇ ਅੰਦਰ ਬੜਾ ਮਹਾਨ ਉਪਰਾਲਾ ਕੀਤਾ ਗਿਆ ਹੈ ਲੋੜਵੰਦਾਂ ਲਈ, ਕਿਉਂਕਿ ਅ, ਨੇਤਰਦਾਨ ਇੱਕ ਮਹਾਦਾਨ ਔਰ ਖਾਸ ਤੌਰ ਤੇ ਅੱਖਾਂ ਦੀਆਂ ਬਿਮਾਰੀਆਂ ਨੂੰ ਲੈ ਕੇ ਜਿਹੜੇ ਐਨ ਐਸ ਵੀਰਾਂ ਵੱਲੋਂ ਕੈਂਪ ਲਗਾਇਆ ਗਿਆ ਹੈਗਾ, ਕਿਹਨਾਂ ਵੱਲੋਂ ਹੈਗਾ ਔਰ ਕਿਸ ਤਰ੍ਹਾਂ ਦਾ ਕੈਂਪ ਹੈਗਾ?
ਪਹਿਲਾਂ ਤਾਂ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਮੈਂ ਸਮਾਜ ਸੇਵਿਕਾ ਰਜਨੀ ਬਾਲਾ। ਅੱਜ ਸਾਡੇ ਪਿੰਡ ਖਜੂਰਲਾ ਦੇ ਵਿੱਚ ਜਿਹੜਾ ਇੱਕ ਵਿਸ਼ੇਸ਼ ਜਿਹੜਾ ਬਹੁਤ ਕੈਂਪ ਲਗਾਇਆ ਗਿਆ ਆ, ਅੱਖਾਂ ਦਾ ਕੈਂਪ ਮਹਾਨ, ਜਿਹੜਾ ਬਹੁਤ ਕਿਤੇ ਅੱਖਾਂ ਦਾ ਦਾਨ ਮਹਾਨ ਦਾਨ ਹੁੰਦਾ ਹੈ।
ਜੀ।
ਔਰ ਉਹਦੇ ਨਾਲ ਨਾਲ ਕਾਫੀ ਜਿਹੜੀਆਂ ਬਿਮਾਰੀਆਂ ਨੂੰ ਲੈ ਕੇ, ਜਿੱਦਾਂ ਚਾਹੇ ਬਲੱਡ ਆ, ਸ਼ੂਗਰ ਹੈ, ਕੋਈ ਕਿਸੇ ਵੀ ਪ੍ਰੋਬਲਮ ਨੂੰ ਲੈ ਕੇ ਅੱਜ ਪੱਚੀਆਂ ਪਿੰਡਾਂ ਦੇ ਲੋਕ ਜਿਹੜੇ ਆ ਇੱਥੇ ਸਾਡੇ ਕੋਲ ਕੈਂਪ 'ਚ ਪਹੁੰਚੇ ਆ। ਇਹ ਹਰ ਸਾਲ ਦੀ ਤਰ੍ਹਾਂ ਪਰਵਿੰਦਰ ਲਖਨਪਾਲ ਜੀ ਵੱਲੋਂ ਔਰ ਮੈਡਮ ਰਾਣੀ ਜੀ ਵੱਲੋਂ ਆਪਣੇ ਮਾਤਾ ਪਿਤਾ ਦੀ ਯਾਦ ਵਿੱਚ ਬੁੱਝਾ ਰਾ- ਸ਼੍ਰੀ ਬੁੱਝਾ ਰਾਮ ਜੀ ਪੰਡਤ ਔਰ ਮੋਹਨ ਲਾਲ ਔਰ ਮਾਤਾ ਸੁਹਾਗ ਰਾਣੀ ਜੀ ਦੀ ਨਿੱਘੀ ਯਾਦ ਦੇ ਵਿੱਚ ਜਿਹੜਾ ਇਹ ਕਰਵਾਇਆ ਜਾਂਦਾ ਆ। ਔਰ ਤੁਸੀਂ ਦੇਖ ਸਕਦੇ ਹੋ ਕਿ ਇਸ ਦੇ ਕੈਂਪ ਦੀਆਂ ਤਿਆਰੀਆਂ ਕਾਫੀ ਦਿਨਾਂ ਤੋਂ ਜਿਹੜੀਆਂ ਚੱਲ ਰਹੀਆਂ ਸੀਗੀਆਂ।
ਜੀ।
ਅੱਜ ਸਾਡੇ ਵਿੱਚ ਪਰਵਿੰਦਰ ਲਖਨਪਾਲ ਜੀ ਵੀ ਪਹੁੰਚੇ ਹੋਏ ਆ, ਮੈਡਮ ਰਾਣੀ ਵੀ ਪਹੁੰਚੇ ਹੋਏ ਆ। ਇਹਨਾਂ ਦੇ ਜਿਹੜੇ ਸ਼ਲਾਘਾਯੋਗ ਉਪਰਾਲੇ ਆ, ਇਹਨਾਂ ਦਾ ਅਸੀਂ ਬਹੁਤ ਮੈਂ ਸ਼ਲਾਘਾ ਕਰਦੀ ਹਾਂ ਕਿ ਇਹਨਾਂ ਦੇ ਇਹੋ ਜਿਹੇ ਉਪਰਾਲਿਆਂ ਨੂੰ ਦੇਖ ਕੇ ਸਭ ਦਾ ਦਿਲ ਕਰ ਅਸੀਂ ਮੈਂ ਸੋਚਦੇ ਕਿ ਸਭ ਦਾ ਦਿਲ ਇੱਦਾਂ ਹੀ ਕਰੇ ਕਿ ਇੱਦਾਂ ਦਾ ਹੀ ਉਪਰਾਲੇ ਕਰਦੇ ਰਹਿਣ। ਪਰ ਇਹਨਾਂ ਦਾ ਜਿਹੜਾ ਉਪਰਾਲਾ ਬਹੁਤ ਵਿਸ਼ੇਸ਼ ਉਪਰਾਲਾ ਆ। ਪਰਮਾਤਮਾ ਇਹਨਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇਵੇ।
ਜੀ।
ਇਹਨਾਂ ਦਾ ਇੱਕ ਇੱਦਾਂ ਹੀ ਜੇ ਵਿਸ਼ੇਸ਼ ਕੈਂਪ ਜਿਹੜਾ ਆ ਪਿੰਡ ਲਖਨਪਾਲਾਂ ਦੇ ਵਿੱਚ ਵੀ ਤੇਰਾਂ ਤਰੀਕ ਨੂੰ ਜਿਹੜਾ ਲੱਗ ਰਿਹਾ ਆ।
ਜੀ।
ਅਸੀਂ ਚਾਹੁੰਦੇ ਹਾਂ ਕਿ ਪਰਮਾਤਮਾ ਇਹੋ ਜਿਹੇ ਸਮਾਜ ਸੇਵੀਆਂ ਨੂੰ ਬਹੁਤ ਸਾਰਾ ਹੋਰ ਵੀ ਮਨੋਬਲ ਉੱਚਾ ਚੱਕਣ ਲਈ।
ਮੈਡਮ, ਤੁਸੀਂ ਵੀ ਇਸ ਮਹਾਨ ਕਾਰਜ ਲਈ ਅ, ਅੱਗੇ ਆਏ ਹੋਏ ਹੈਗੇ ਆ।
ਜੀ।
ਸੋ ਅ, ਲਖਨਪਾਲ ਤੋਂ ਆ ਕੇ ਇਹਨਾਂ ਦੇ ਦੱਸਿਆ ਕਿੱਥੇ ਇਹਨਾਂ ਦੇ ਹੈਗੇ ਆ ਔਰ ਅ, ਖਾਸ ਤੌਰ ਤੇ ਵਿਦੇਸ਼ ਦੀ ਧਰਤੀ ਤੇ ਰਹਿ ਕੇ ਵੀ ਦੇਸ਼ ਦੀ ਧਰਤੀ ਨਾਲ ਮੋਹ, ਲੋੜਵੰਦਾਂ ਨਾਲ ਹਮਦਰਦੀ ਜਤਾਉਣਾ ਕੋਈ ਆਸਾਨ ਕੰਮ ਨਹੀਂ ਹੈਗਾ ਵਾ।
ਪਰ ਇਹਨਾਂ ਵੱਲ ਅਸੀਂ ਜਦੋਂ ਵੀ ਦੇਖਦੇ ਹਾਂ, ਸਾਨੂੰ ਲੱਗਦਾ ਕਿ ਇਹਨਾਂ ਦਾ ਜਿਹੜਾ ਮੋਹ ਆ ਪੰਜਾਬ ਦੇ ਨਾਲ, ਆਪਣੀ ਧਰਤੀ ਦੇ ਨਾਲ ਬਹੁਤ ਹੈ। ਤੁਸੀਂ ਦੇਖੋ, ਹਰ ਸਾਲ ਦੀ ਤਰ੍ਹਾਂ ਇੰਨੇ ਲੋਕਾਂ ਦੀਆਂ ਅਸੀਸਾਂ ਲੈਣੀਆਂ, ਬਹੁਤ ਲੋਕਾਂ ਨੂੰ ਇੰਤਜ਼ਾਰ ਰਹਿੰਦਾ ਹੈ ਕਿ ਪਰਮਿੰਦਰ ਲਖਨਪਾਲ ਜੀ ਜਦੋਂ ਆਉਣਗੇ ਔਰ ਸਾਡੀਆਂ ਜਿਹੜੇ ਜਿਹੜੀਆਂ ਪ੍ਰੋਬਲਮ ਹੱਲ ਹੋ ਜਾਣਗੀਆਂ। ਕਈਆਂ ਨੂੰ ਤੁਸੀਂ ਦੇਖਦੇ ਹੋ ਬਹੁਤ ਦੂਰ ਦੂਰ ਤੋਂ ਮਹਿਲਾਵਾਂ ਕੀ, ਜੈਂਟਸ ਕੀ, ਭੈਣਾਂ ਕੀ, ਸਭ ਜਾਣੀ ਕਿ ਹਰ ਇੱਕ ਦੰਦਾਂ ਦੀਆਂ ਬਿਮਾਰੀਆਂ ਤੱਕ ਦਾ ਵੀ ਕੈਂਪ ਜਿਹੜਾ ਲਗਾਇਆ ਗਿਆ। ਇਹ ਇੱਕ ਫੋਰਮੈਲਿਟੀ ਨਹੀਂ। ਦੇਖੋ, ਤੁਸੀਂ ਦੇਖੋ, ਕਈਆਂ ਕੈਂਪਾਂ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਸੰਸਥਾ ਵੱਲੋਂ ਲੋਕ ਆਉਂਦੇ ਆ, ਬਸ ਇੱਕ ਮੈਡੀਸਨ ਦੀ ਦਿੱਤਾ, ਬਸ ਚਲੇ ਗਏ ਚੈੱਕ ਕਰਕੇ। ਪਰ ਇੱਥੇ ਪ੍ਰੋਪਰਲੀ ਤੁਸੀਂ ਦੇਖੋ ਕਿ ਆਪਰੇਸ਼ਨ, ਚਾਹੇ ਦੰਦਾਂ ਦੀ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਆ, ਸ਼ੂਗਰ ਆ, ਬਲੱਡ ਹੈ, ਕਿਸੇ ਵੀ ਬਿਮਾਰੀ ਨੂੰ ਰਿਲੇਟਡ ਹੈ, ਅਸੀਂ ਪ ਪਰਮਿੰਦਰ ਲਖਨਪਾਲ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਇਹੋ ਜਿਹੇ ਜਿਹੜਾ ਵਿਸ਼ੇਸ਼ ਉਪਰਾਲੇ ਆ ਹਮੇਸ਼ਾ ਕਰਦੇ ਹੀ ਰਹਿੰਦੇ ਆ।
ਕਿੰਨੇ ਤੋਂ ਕਿੰਨੇ ਵਜੇ ਤੱਕ ਚੱਲੇਗਾ ਕੈਂਪ?
ਇਹ ਜਿਹੜਾ ਕੈ ਜਿਹੜਾ ਸ਼ਰਮਾ ਫੈਮਿਲੀ ਹੈ, ਜਿਹੜੇ ਇਹ ਕੈਂਪ ਆ ਹਰ ਸਾਲ ਦੀ ਤਰ੍ਹਾਂ ਲੱਗਦਾ ਆ। ਅਸੀਂ ਸਾਰੇ ਸ਼ਰਮਾ ਫੈਮਿਲੀ ਦਾ ਬਹੁਤ ਬਹੁਤ ਜਿਹੜਾ ਧੰਨਵਾਦ ਕਰਦੇ ਆ। ਇਹ ਜਿਹੜਾ ਕੈਂਪ ਆ ਨੌ ਤੋਂ ਲੈ ਕੇ ਦੋ ਵਜੇ ਤੱਕ ਜਿਹੜਾ ਆ ਚੱਲੇਗਾ ਅਤੇ ਜਿਹੜੇ ਡਾਕਟਰ ਰਾਜਨ ਦੀ ਟੀਮ ਸਾਰੀ ਇੱਥੇ ਪਹੁੰਚੀ ਹੋਈ ਆ, ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਜੀ, ਗੱਲਬਾਤ ਕਰਨ ਲਈ ਧੰਨਵਾਦ।